ਮੈਂ ਆਪਣੇ ਕਮਰੇ ਦੇ ਵਿੱਚ ਸੁੱਤੀ ਸੀ। ਗਰਮੀਆਂ ਦੇ ਦਿਨ ਸੀ ਤੇ ਮੈਂ ਦਰਵਾਜ਼ਾ ਖੋਲ੍ਹ ਕੇ ਹੀ ਸੌਂਦੀ ਹੁੰਦੀ ਸੀ। ਥੋੜ੍ਹੇ ਚਿਰ ਬਾਅਦ ਮੇਰਾ ਦਿਓਰ ਕਮਰੇ 'ਚ ਆਇਆ। ਮੈਂ ਉੱਧਰ ਨੂੰ ਮੂੰਹ ਕਰਕੇ ਬੈੱਡ ਦੇ ਉੱਤੇ ਸੁੱਤੀ ਹੋਈ ਸੀ। ਉਸ ਨੇ ਦਰਵਾਜ਼ਾ ਬੰਦ ਕੀਤਾ ਤੇ ਬੈੱਡ 'ਤੇ ਆਣ ਕੇ ਮੇਰੇ ਕੋਲ ਲੰਮਾ ਪੈ ਗਿਆ। ਮੈਨੂੰ ਕੁਝ ਨਹੀਂ ਪਤਾ ਸੀ। ਉਸ ਨੇ ਮੈਨੂੰ ਪਿੱਛੋਂ ਹੀ ਫੜ ਲਿਆ ਤੇ ਮੇਰੇ ਨਾਲ ਸ਼ਰਾਰਤਾਂ ਕਰਨ ਲੱਗਾ। ਜਦੋਂ ਮੈਂ ਉਸ ਨੂੰ ਵੇਖਿਆ ਤਾਂ ਮੈਂ ਉਸ ਨੂੰ ਕਿਹਾ ਕਿ ਇਹ ਤੂੰ ਕੀ ਕਰ ਰਿਹਾ ਹੈ? ਕਹਿਣ ਲੱਗਾ, ਭਾਬੀ, ਮਾਂ ਨੇ ਕਿਹਾ ਕਿ ਤੂੰ ਆਪਣੀ ਭਾਬੀ ਦੇ ਕੋਲ ਜਾ ਕੇ ਸੌਂ ਜਾ। ਤਾਂ ਮੈਂ ਕਿਹਾ ਕਿ ਤੂੰ ਆਪਣੇ ਕਮਰੇ ਵਿੱਚ ਸੌਂ, ਇੱਦਾਂ ਚੰਗਾ ਨਹੀਂ ਲੱਗਦਾ। ਪਰ ਉਹ ਕਹਿੰਦਾ, ਨਹੀਂ, ਮੈਂ ਤੁਹਾਡੇ ਨਾਲ ਇੱਥੇ ਹੀ ਸੌਣਾ। ਤੇ ਦੋਸਤੋ, ਮੇਰੇ ਨਾਲ ਅਜੀਬ ਅਜੀਬ ਹਰਕਤਾਂ ਕਰ ਰਿਹਾ ਸੀ। ਮੈਂ ਰੌਲਾ ਵੀ ਨਹੀਂ ਪਾ ਸਕਦੀ ਸੀ ਤੇ ਉਹ ਪੂਰੇ ਪੰਜ ਮਿੰਟ ਮੇਰੇ ਨਾਲ ਹਰਕਤਾਂ ਕਰੀ ਗਿਆ। ਮੈਨੂੰ ਪਤਾ ਲੱਗ ਚੁੱਕਾ ਸੀ ਕਿ ਹੁਣ ਉਹ ਹਟਣ ਵਾਲਾ ਤਾਂ ਹੈ ਨਹੀਂ। ਮੈਂ ਫਿਰ ਚੁੱਪਚਾਪ ਉਸ ਦੇ ਮੂਹਰੇ ਲੰਮੀ ਪਈ ਰਹੀ। ਦੋਸਤੋ, ਥੋੜ੍ਹੀ ਦੇਰ ਬਾਅਦ ਮੈਨੂੰ ਹੋਰ ਹੀ ਤਰ੍ਹਾਂ ਹੋਣ ਲੱਗ ਪਿਆ ਅਤੇ ਉਹ ਮੇਰੇ ਹੋਰ ਵੀ ਜ਼ਿਆਦਾ ਨੇੜੇ ਆ ਗਿਆ। ਉਸ ਰਾਤ ਮੈਨੂੰ ਉਸ ਨੇ ਦਰਅਸਲ ਮੇਰੇ ਵਿਆਹ ਨੂੰ ਦੋ ਸਾਲ ਹੋ ਚੁੱਕੇ ਸਨ। ਮੇਰਾ ਘਰ ਵਾਲਾ ਬਾਹਰ ਕੰਮ ਕਰਦਾ ਸੀ ਤੇ ਦੁਬਈ ਵਿੱਚ ਰਹਿੰਦਾ ਸੀ ਤੇ ਉਹ ਸਾਲ ਦੋ ਸਾਲ ਲਈ ਬਾਅਦ ਹੀ ਘਰ ਆਉਂਦਾ ਹੁੰਦਾ ਸੀ। ਮੇਰੇ ਹਾਲੇ ਤੱਕ ਕੋਈ ਵੀ ਬੱਚਾ ਨਹੀਂ ਹੋਇਆ ਸੀ ਅਤੇ ਮੇਰੇ ਸਹੁਰੇ ਘਰ ਦੇ ਵਿੱਚ ਮੇਰੀ ਸੱਸ, ਮੇਰਾ ਦਿਓਰ ਤੇ ਮੇਰਾ ਘਰ ਵਾਲਾ ਹੀ ਸੀ ਅਤੇ ਉਹ ਵੀ ਬਾਹਰ ਗਿਆ ਹੋਇਆ ਸੀ। ਘਰ ਦੇ ਵਿੱਚ ਹੁਣ ਅਸੀਂ ਤਿੰਨ ਜਾਣੇ ਹੀ ਰਹਿੰਦੇ ਸੀ। ਮੇਰਾ ਬੱਚਾ ਨਾ ਹੋਣ ਕਰਕੇ ਮੇਰੀ ਸੱਸ ਮੈਨੂੰ ਹਮੇਸ਼ਾ ਤਾਨੇ ਮਾਰਦੀ ਰਹਿੰਦੀ ਅਤੇ ਮੇਰੇ ਨਾਲ ਲੜਦੀ ਰਹਿੰਦੀ ਕਿ ਤੂੰ ਸਾਨੂੰ ਇੱਕ ਬੱਚਾ ਨਹੀਂ ਦੇ ਸਕਦੀ। ਮੇਰੀ ਸੱਸ ਮੈਨੂੰ ਕਹਿੰਦੀ ਸੀ ਕਿ ਦੀਪ ਨੇ ਇਸ ਵਾਰੀ ਜਦੋਂ ਛੁੱਟੀ ਆਉਣਾ ਤਾਂ ਮੈਨੂੰ ਮੁੰਡਾ ਚਾਹੀਦਾ, ਜੋ ਮਰਜ਼ੀ ਹੋ ਜਾਵੇ, ਨਹੀਂ ਤਾਂ ਮੈਂ ਤੈਨੂੰ ਇਸ ਦੇ ਘਰ ਦੇ ਵਿੱਚੋਂ ਕੱਢ ਦੇਣਾ। ਤਾਂ ਮੈਂ ਕਿਹਾ ਕਿ ਮੰਮੀ, ਇਸ ਵਿੱਚ ਮੇਰੀ ਕੀ ਗਲਤੀ ਆ? ਜੇ ਬੱਚਾ ਨਹੀਂ ਹੋ ਰਿਹਾ ਤਾਂ ਹੁਣ ਮੈਂ ਕੀ ਕਰ ਸਕਦੀ ਹਾਂ? ਤੇ ਇਸ ਤੋਂ ਇਹ ਸਭ ਕੁਛ ਰੱਬ ਦੇ ਹੱਥ ਵਿੱਚ ਆ, ਸਾਡੇ ਹੱਥ ਵਿੱਚ ਨਹੀਂ ਹੈਗਾ। ਉਹ ਕਹਿੰਦੀ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ, ਮੈਨੂੰ ਇਸ ਵਾਰੀ ਮੁੰਡਾ ਚਾਹੀਦਾ, ਮੈਂ ਤੈਨੂੰ ਕਹਿ ਦਿੱਤਾ। ਦੋਸਤੋ, ਮੇਰੇ ਘਰ ਵਾਲੇ ਨੇ ਅਗਲੇ ਹੀ ਮਹੀਨੇ ਛੁੱਟੀ ਆਉਣਾ ਸੀ। ਮੈਂ ਆਪਣੇ ਘਰ ਵਾਲੇ ਨੂੰ ਉਡੀਕ ਰਹੀ ਸੀ। ਉਸ ਨੂੰ ਫੋਨ ਕੀਤਾ ਤੇ ਮੈਂ ਕਿਹਾ ਕਿ ਮੰਮੀ ਇਸ ਤਰ੍ਹਾਂ ਕਹਿ ਰਹੀ ਆ, ਜਾਂ ਤਾਂ ਤੁਸੀਂ ਆਪਣਾ ਇਲਾਜ ਕਰਾ ਲਓ, ਕਿਉਂਕਿ ਮੇਰੇ ਘਰ ਵਾਲੇ ਵਿੱਚ ਹੀ ਕਮੀ ਸੀ। ਮੈਂ ਉਹਨਾਂ ਨੂੰ ਬਹੁਤ ਵਾਰੀ ਕਿਹਾ ਸੀ, ਪਰ ਮੇਰਾ ਘਰ ਵਾਲਾ ਬਹੁਤ ਢੀਠ ਸੀ। ਉਹ ਮੰਨਣ ਨੂੰ ਤਿਆਰ ਹੀ ਨਹੀਂ ਸੀ ਤੇ ਨਾ ਹੀ ਉਹ ਆਪਣਾ ਇਲਾਜ ਕਰਵਾ ਰਿਹਾ ਸੀ। ਇਸੇ ਤਰ੍ਹਾਂ ਇੱਕ ਮਹੀਨਾ ਨਿਕਲ ਗਿਆ ਤੇ ਮੇਰਾ ਘਰ ਵਾਲਾ ਘਰ ਆ ਗਿਆ ਸੀ। ਤਾਂ ਮੈਂ ਕਿਹਾ ਕਿ ਮੰਮੀ, ਮੈਂ ਕਿਹਾ ਸੀ ਕਿ ਇਸ ਵਾਰੀ ਮੈਨੂੰ ਮੁੰਡਾ ਚਾਹੀਦਾ ਹੈ, ਅਤੇ ਇਹ ਗੱਲ ਮੰਮੀ ਨੇ ਵੀ ਕਹੀ ਹੈ, ਜਿਸ ਤਰ੍ਹਾਂ ਮਰਜ਼ੀ ਕਰੋ। ਹੁਣ ਮੈਂ ਕੀ ਕਰਾਂ? ਤਾਂ ਮੇਰਾ ਘਰ ਵਾਲਾ ਕਹਿੰਦਾ, ਕੁਝ ਨਹੀਂ ਹੁੰਦਾ, ਮਾਂ ਐਵੇਂ ਬੋਲਦੀ ਰਹਿੰਦੀ ਆ, ਤੂੰ ਉਸ ਦੀ ਟੈਨਸ਼ਨ ਨਾ ਲਿਆ ਕਰ। ਤਾਂ ਮੈਂ ਕਿਹਾ ਕਿ ਟੈਨਸ਼ਨ ਦੀ ਗੱਲ ਤਾਂ ਨਹੀਂ ਹੈਗੀ। ਉਹ ਇਸ ਵਾਰੀ ਮੈਨੂੰ ਕਹਿ ਰਹੀ ਸੀ ਕਿ ਜੇ ਇਸ ਵਾਰੀ ਮੁੰਡਾ ਨਾ ਹੋਇਆ ਤਾਂ ਮੈਨੂੰ ਘਰੋਂ ਕੱਢ ਦਊਗੀ ਅਤੇ ਮੇਰਾ ਘਰ ਵਾਲਾ ਇਸ ਗੱਲ ਨੂੰ ਬਿਲਕੁਲ ਵੀ ਸੀਰੀਅਸ ਨਹੀਂ ਲੈ ਰਿਹਾ ਸੀ। ਮੇਰਾ ਘਰ ਵਾਲਾ ਇੱਕ ਮਹੀਨੇ ਦੀ ਛੁੱਟੀ ਆਇਆ ਹੋਇਆ ਸੀ ਅਤੇ ਪੂਰੇ ਇੱਕ ਮਹੀਨੇ ਬਾਅਦ ਮੇਰੀ ਸੱਸ ਨੇ ਮੈਨੂੰ ਪੁੱਛਿਆ, ਉਹ ਕਹਿੰਦੀ, ਹਾਂ ਕਿਸ ਤਰ੍ਹਾਂ? ਤਾਂ ਮੈਂ ਕਿਹਾ ਕਿ ਮੰਮੀ ਹਜੇ ਕੁਝ ਨਹੀਂ। ਉਹ ਕਹਿੰਦੀ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਮੁੰਡਾ ਚਾਹੀਦਾ, ਜਿਸ ਤਰ੍ਹਾਂ ਮਰਜ਼ੀ ਦੇ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਦੋਸਤੋ, ਮੇਰਾ ਘਰ ਵਾਲਾ ਛੁੱਟੀ ਕੱਟ ਕੇ ਚਲਾ ਗਿਆ ਸੀ ਅਤੇ ਇੱਕ ਦਿਨ ਮੇਰੀ ਸੱਸ ਮੇਰੇ ਕਮਰੇ ਦੇ ਵਿੱਚ ਆਈ। ਮੈਂ ਫੋਨ ਚਲਾ ਰਹੀ ਸੀ ਅਤੇ ਉਹ ਮੈਨੂੰ ਕਹਿੰਦੀ ਕਿ ਤੂੰ ਸਾਨੂੰ ਬੱਚਾ ਨਹੀਂ ਦੇ ਸਕਦੀ, ਉਹ ਮੈਨੂੰ ਪਤਾ ਲੱਗ ਚੁੱਕਾ। ਤਾਂ ਮੈਂ ਕਿਹਾ ਕਿ ਮੰਮੀ, ਕਮੀ ਮੇਰੇ ਵਿੱਚ ਨਹੀਂ, ਤੁਹਾਡੇ ਪੁੱਤ ਵਿੱਚ ਹੀ ਆ, ਤਾਂ ਮੈਂ ਇਸ ਵਿੱਚ ਕੀ ਕਰ ਸਕਦੀ ਹਾਂ? ਇਸ ਵਿੱਚ ਮੇਰੀ ਕੋਈ ਵੀ ਗਲਤੀ ਨਹੀਂ ਹੈਗੀ ਅਤੇ ਨਾ ਹੀ ਮੇਰਾ ਕੋਈ ਕਸੂਰ ਆ। ਮੈਂ ਬਹੁਤ ਵਾਰੀ ਕਿਹਾ ਤੁਹਾਡੇ ਮੁੰਡੇ ਨੂੰ ਕਿ ਆਪਣਾ ਇਲਾਜ ਕਰਵਾ ਲਵੇ, ਪਰ ਉਹ ਮੰਨਦਾ ਨਹੀਂ ਹੈਗਾ। ਤੁਸੀਂ ਮੈਨੂੰ ਕਹਿਣਾ ਚਾਹੁੰਦੇ ਹੋ, ਇੱਕ ਵਾਰੀ ਉਸ ਨੂੰ ਕਹਿ ਕੇ ਵੇਖੋ, ਮੇਰੀ ਤਾਂ ਮੰਨਦਾ ਨਹੀਂ, ਸ਼ਾਇਦ ਤੁਹਾਡੀ ਮੰਨ ਜਾਵੇ। ਤਾਂ ਮੇਰੀ ਸੱਸ ਕਹਿੰਦੀ, ਮੇਰੇ ਮੁੰਡੇ ਵਿੱਚ ਕੋਈ ਕਮੀ ਨਹੀਂ, ਜੋ ਵੀ ਕਮੀ ਆ ਸਿਰਫ ਤੇਰੇ ਵਿੱਚ ਆ। ਤੂੰ ਮੇਰੇ ਮੁੰਡੇ ਨੂੰ ਉੱਦਾਂ ਹੀ ਬਦਨਾਮ ਕਰੀ ਜਾਂਦੀ ਆ। ਨਾਲੇ ਮੇਰੀ ਗੱਲ ਸੁਣ, ਅੱਜ ਮੈਂ ਤੇਰੇ ਕਮਰੇ ਦੇ ਵਿੱਚ ਤੇਰੇ ਦਿਓਰ ਨੂੰ ਭੇਜਣਾ। ਤਾਂ ਮੈਂ ਕਿਹਾ ਕਿ ਮੰਮੀ ਉਹ ਕਿਉਂ? ਕਹਿਣ ਲੱਗੀ, ਮੈਨੂੰ ਮੁੰਡਾ ਚਾਹੀਦਾ ਇਸ ਕਰਕੇ। ਤਾਂ ਮੈਂ ਕਿਹਾ ਕਿ ਤੁਹਾਡਾ ਦਿਮਾਗ ਖਰਾਬ ਹੋ ਗਿਆ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਉਹ ਕਹਿਣ ਲੱਗੀ, ਹਾਂ ਮੇਰਾ ਦਿਮਾਗ ਖਰਾਬ ਹੋ ਗਿਆ, ਮੈਂ ਵੇਖਣਾ ਚਾਹੁੰਦੀ ਹਾਂ ਕਿ ਕਮੀ ਤੇਰੇ ਵਿੱਚ ਆ ਕਿ ਮੇਰੇ ਮੁੰਡੇ ਵਿੱਚ, ਫਿਰ ਮੈਂ ਤੈਨੂੰ ਦੱਸੂ। ਤਾਂ ਮੈਂ ਕਿਹਾ ਕਿ ਇਹ ਨਹੀਂ ਹੋ ਸਕਦਾ, ਮੈਂ ਆਪਣੇ ਘਰ ਵਾਲੇ ਦਾ ਹੱਕ ਕਿਸੇ ਹੋਰ ਨੂੰ ਨਹੀਂ ਦੇ ਸਕਦੀ, ਇਹ ਤੁਸੀਂ ਮੇਰੇ ਨਾਲ ਬਹੁਤ ਗਲਤ ਕਰ ਰਹੇ ਹੋ। ਉਹ ਕਹਿਣ ਲੱਗੀ, ਉਹ ਕਿਹੜਾ ਬੇਗਾਨਾ, ਤੇਰਾ ਦਿਓਰ ਹੀ ਤਾਂ ਹੈ। ਮੈਂ ਉਸਨੂੰ ਕਿਹਾ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਕਰਨਾ ਉਸ ਦੇ ਨਾਲ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ। ਮੇਰੀ ਸੱਸ ਉੱਠ ਕੇ ਕਮਰੇ ਤੋਂ ਬਾਹਰ ਚਲੀ ਗਈ ਸੀ। ਰਾਤ ਨੂੰ ਅਸੀਂ ਰੋਟੀ ਖਾਧੀ ਅਤੇ ਲੰਮੇ ਪੈ ਗਏ। ਮੈਂ ਆਪਣੇ ਕਮਰੇ ਦੇ ਵਿੱਚ ਸੁੱਤੀ ਸੀ। ਗਰਮੀਆਂ ਦੇ ਦਿਨ ਸੀ ਅਤੇ ਮੈਂ ਦਰਵਾਜ਼ਾ ਖੋਲ੍ਹ ਕੇ ਹੀ ਸੌਂਦੀ ਹੁੰਦੀ ਸੀ। ਮੈਂ ਆਪਣੇ ਬੈੱਡ ਦੇ ਉੱਤੇ ਉੱਧਰ ਨੂੰ ਮੂੰਹ ਕਰਕੇ ਸੁੱਤੀ ਪਈ ਸੀ ਅਤੇ ਦੋਸਤੋ, ਥੋੜ੍ਹੀ ਦੇਰ ਬਾਅਦ ਮੇਰਾ ਦਿਓਰ ਮੇਰੇ ਕਮਰੇ ਦੇ ਵਿੱਚ ਆਇਆ।
ਉਸ ਨੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਮੇਰੇ ਨਾਲ ਆਣ ਕੇ ਲੰਮਾ ਪੈ ਗਿਆ। ਮੈਨੂੰ ਕੁਝ ਨਹੀਂ ਪਤਾ ਸੀ। ਮੈਂ ਸੁੱਤੀ ਪਈ ਸੀ ਤੇ ਉਸ ਨੇ ਮੈਨੂੰ ਪਿੱਛੋਂ ਦੀ ਆਣ ਕੇ ਫੜ ਲਿਆ ਤੇ ਮੇਰੇ ਨੇੜੇ ਹੋ ਗਿਆ ਸੀ। ਮੇਰੀ ਜਦ ਅਚਾਨਕ ਅੱਖ ਖੁੱਲ੍ਹੀ ਤਾਂ ਮੈਂ ਉਸ ਨੂੰ ਕਿਹਾ, ਇਹ ਤੂੰ ਕੀ ਕਰ ਰਿਹਾ ਹੈ? ਤਾਂ ਕਹਿਣ ਲੱਗਾ, ਭਾਬੀ, ਮੈਨੂੰ ਮਾਂ ਨੇ ਕਿਹਾ ਕਿ ਤੂੰ ਆਪਣੀ ਭਾਬੀ ਨਾਲ ਜਾ ਕੇ ਸੌਂ ਜਾ। ਫਿਰ ਮੈਂ ਕੀ ਕਰਦਾ, ਇਸ ਲਈ ਮੈਂ ਤੇਰੇ ਕੋਲ ਆਣ ਕੇ ਸੌਂ ਗਿਆ ਤੇ ਤੂੰ ਤਾਂ ਡਰ ਹੀ ਗਈ। ਤਾਂ ਮੈਂ ਉਸ ਨੂੰ ਕਿਹਾ, ਤੂੰ ਆਪਣੇ ਕਮਰੇ ਵਿੱਚ ਜਾ। ਫਿਰ ਉਹ ਕਹਿਣ ਲੱਗਾ, ਭਾਬੀ, ਹੁਣ ਨਹੀਂ ਮੈਂ ਜਾਣਾ, ਅਤੇ ਉਹ ਮੇਰੇ ਨਾਲ ਗਲਤ ਹਰਕਤਾਂ ਕਰਨ ਲੱਗਾ। ਉਹ ਕਦੀ ਮੇਰੇ ਕਿਤੇ ਹੱਥ ਲਾਉਂਦਾ ਅਤੇ ਕਦੀ ਕਿਤੇ। ਮੈਨੂੰ ਬੜਾ ਗੁੱਸਾ ਆ ਰਿਹਾ ਸੀ, ਪਰ ਮੈਂ ਰੌਲਾ ਵੀ ਨਹੀਂ ਪਾ ਸਕਦੀ ਸੀ। ਉਹ ਪੂਰੇ ਪੰਜ ਮਿੰਟ ਇਸੇ ਤਰ੍ਹਾਂ ਮੇਰੇ ਨਾਲ ਹਰਕਤਾਂ ਕਰਦਾ ਰਿਹਾ। ਮੈਂ ਬੁਰੀ ਤਰ੍ਹਾਂ ਥੱਕ ਚੁੱਕੀ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਉਹ ਇਸ ਤਰ੍ਹਾਂ ਨਹੀਂ ਹਟਣ ਵਾਲਾ। ਇਸ ਕਰਕੇ ਮੈਂ ਰਿਲੈਕਸ ਹੋ ਗਈ ਅਤੇ ਫਿਰ ਮੈਂ ਉਸ ਨੂੰ ਕੁਝ ਨਾ ਕਿਹਾ। ਮੈਂ ਚੁੱਪ ਕਰਕੇ ਲੰਮੀ ਪਈ ਰਹੀ ਤੇ ਉਹ ਆਪਣੀਆਂ ਹਰਕਤਾਂ ਕਰੀ ਜਾਂਦਾ ਸੀ। ਥੋੜ੍ਹੇ ਚਿਰ ਬਾਅਦ ਮੈਨੂੰ ਹੋਰ ਤਰ੍ਹਾਂ ਹੋਣ ਲੱਗ ਪਿਆ ਤੇ ਹੁਣ ਉਹ ਸਮਝ ਚੁੱਕਾ ਸੀ। ਉਹ ਵੀ ਆਖਰ ਨੂੰ ਜਵਾਨ ਸੀ। ਕਹਿਣ ਲੱਗਾ, ਭਾਬੀ, ਕੀ ਤੂੰ ਤਿਆਰ ਆ? ਮੈਂ ਉਸ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੇਖਿਆ ਤੇ ਮੈਂ ਨੀਵੀਂ ਪਾ ਲਈ। ਫਿਰ ਉਹ ਸਮਝ ਚੁੱਕਾ ਸੀ ਕਿ ਭਾਬੀ ਵੱਲੋਂ ਹਾਂ। ਫਿਰ ਜੋ ਨਹੀਂ ਹੋਣਾ ਚਾਹੀਦਾ ਸੀ, ਉਸ ਨੇ ਉਹ ਮੇਰੇ ਨਾਲ ਸਭ ਕੀਤਾ। ਉਸ ਨੇ ਮੈਨੂੰ ਉਸ ਰਾਤ ਬਹੁਤ ਹੀ ਜ਼ਿਆਦਾ, ਮੇਰਾ ਘਰ ਵਾਲਾ ਵੀ ਮੇਰੇ ਨਾਲ ਬਹੁਤ ਵਧੀਆ ਤਰੀਕੇ ਨਾਲ ਰਹਿੰਦਾ ਸੀ, ਪਰ ਮੈਨੂੰ ਬੱਚਾ ਨਹੀਂ ਦੇ ਸਕਦਾ ਸੀ। ਅੱਜ ਮੈਨੂੰ ਖੁਸ਼ੀ ਵੀ ਸੀ ਕਿ ਸ਼ਾਇਦ ਉਸ ਦੇ ਪਿਆਰ ਨਾਲ ਹੀ ਮੈਨੂੰ ਬੱਚਾ ਮਿਲ ਜਾਵੇ। ਦੋਸਤੋ, ਜਦੋਂ ਉਹ ਮੈਨੂੰ ਅਪਣਾ ਕੇ ਹਟਿਆ, ਕਹਿਣ ਲੱਗਾ, ਭਾਬੀ, ਹੁਣ ਪੱਕਾ ਤੇਰੇ ਨਿਆਣਾ ਹੋ ਜਾਣਾ, ਇਹ ਤੂੰ ਮੇਰੇ ਕੋਲ ਲਿਖਾ ਕੇ ਲੈ ਲਾ। ਹੁਣ ਰੋਜ਼ ਰਾਤ ਨੂੰ ਮੇਰੇ ਕੋਲ ਆਉਂਦਾ ਸੀ ਤੇ ਮੈਨੂੰ ਬਹੁਤ ਸਾਥ ਦਿੰਦਾ, ਮੇਰਾ ਧਿਆਨ ਰੱਖਦਾ। ਮੇਰੀ ਸੱਸ ਨੂੰ ਸਾਰਾ ਕੁਝ ਪਤਾ ਹੁੰਦਾ ਸੀ, ਪਰ ਉਹ ਕੁਝ ਨਹੀਂ ਬੋਲਦੀ ਸੀ। ਉਸ ਨੂੰ ਤਾਂ ਬਸ ਆਪਣਾ ਪੋਤਾ ਚਾਹੀਦਾ ਸੀ, ਕਿਸੇ ਤਰ੍ਹਾਂ ਸਾਡੇ ਘਰ ਦਾ ਵਾਰਸ ਆ ਜਾਵੇ। ਜਦੋਂ ਮੈਂ ਚੈੱਕ ਕੀਤਾ ਤਾਂ ਮੈਂ ਪ੍ਰੈਗਨੈਂਟ ਹੋ ਗਈ ਸੀ। ਮੈਨੂੰ ਬਹੁਤ ਖੁਸ਼ੀ ਵੀ ਹੋ ਰਹੀ ਸੀ ਤੇ ਦੁੱਖ ਵੀ ਹੋ ਰਿਹਾ ਸੀ ਕਿ ਇਹ ਬੱਚਾ ਜੇ ਮੇਰਾ ਘਰ ਵਾਲਾ ਮੈਨੂੰ ਦਿੰਦਾ ਤਾਂ ਮੈਨੂੰ ਕਿੰਨੀ ਖੁਸ਼ੀ ਹੋਣੀ ਸੀ। ਇਸ ਤੋਂ ਜ਼ਿਆਦਾ ਨਹੀਂ, ਪਰ ਉਹ ਮੈਨੂੰ ਬੱਚੇ ਦੀ ਖੁਸ਼ੀ ਨਾ ਦੇ ਸਕਿਆ। ਹੁਣ ਕਿਸੇ ਨੂੰ ਕੀ ਪਤਾ ਸੀ ਤੇ ਨਾ ਹੀ ਪਤਾ ਲੱਗਣਾ ਸੀ ਕਿ ਬੱਚਾ ਮੇਰਾ ਤੇ ਮੇਰੇ ਦਿਓਰ ਦਾ, ਕਿਉਂਕਿ ਮੇਰਾ ਘਰ ਵਾਲਾ ਛੁੱਟੀ ਕੱਟ ਕੇ ਗਿਆ ਸੀ। ਇਸ ਲਈ ਲੋਕਾਂ ਨੇ ਇਹੀ ਸਮਝਣਾ ਸੀ ਕਿ ਇਹ ਬੱਚਾ ਦੀਪ ਦਾ। ਦੋਸਤੋ, ਮੇਰੀ ਸੱਸ ਨੇ ਮੈਨੂੰ ਪੁੱਛਿਆ ਕਿ ਕਿਸ ਤਰ੍ਹਾਂ, ਤਾਂ ਮੈਂ ਕਿਹਾ, ਹਾਂ, ਮੈਂ ਪ੍ਰੈਗਨੈਂਟ ਹਾਂ। ਮੇਰੀ ਸੱਸ ਹੱਥ ਜੋੜਨ ਲੱਗੀ, ਰੱਬ ਦਾ ਸ਼ੁਕਰਾਨਾ ਕਰਨ ਲੱਗੀ। ਤਾਂ ਮੈਂ ਉਸ ਨੂੰ ਕਿਹਾ ਕਿ ਮੰਮੀ, ਹੁਣ ਤੁਹਾਨੂੰ ਪਤਾ ਲੱਗ ਚੁੱਕਾ ਕਿ ਗਲਤੀ ਕਿਸ ਵਿੱਚ ਸੀ, ਤੁਹਾਡੇ ਮੁੰਡੇ ਵਿੱਚ ਸੀ ਤੇ ਤੁਸੀਂ ਮੈਨੂੰ ਗਲਤ ਕਹਿ ਰਹੇ ਸੀ। ਉਹ ਕਹਿੰਦੇ ਕਹਿੰਦੇ ਬਹੁਤੀ ਟੈਂ ਟੈਂ ਨਾ ਕਰ, ਕੰਮ ਕਰ ਜਾ ਕੇ ਆਪਣਾ। ਉਹ ਮੇਰੇ ਕੋਲ ਆਇਆ ਤੇ ਕਹਿੰਦਾ, ਭਾਬੀ, ਮੈਂ ਤਾਂ ਤੈਨੂੰ ਪਹਿਲਾਂ ਹੀ ਪਿਆਰ ਕਰਦਾ ਸੀ ਤੇ ਕਿਹਾ ਸੀ ਇਸ ਵਾਰੀ ਤੇਰੇ ਪੱਕਾ ਬੱਚਾ ਹੋ ਜਾਣਾ। ਮੈਂ ਉਸ ਨੂੰ ਕਿਹਾ, ਤੇਰਾ ਧੰਨਵਾਦ, ਤੂੰ ਮੈਨੂੰ ਐਡੀ ਵੱਡੀ ਖੁਸ਼ੀ ਦਿੱਤੀ ਆ। ਮੈਂ ਫੇਰ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਦੱਸਿਆ ਕਿ ਮੈਂ ਪ੍ਰੈਗਨੈਂਟ ਹੋ ਗਈ ਹਾਂ ਤੇ ਉਹ ਕਹਿੰਦਾ, ਇਹ ਕਿਸ ਤਰ੍ਹਾਂ ਹੋ ਗਿਆ? ਤਾਂ ਮੈਂ ਉਸ ਨੂੰ ਕਿਹਾ, ਪਤਾ ਨਹੀਂ ਕਿਸ ਤਰ੍ਹਾਂ ਹੋ ਗਿਆ। ਹੋਰ ਮੈਂ ਉਸ ਨੂੰ ਕੀ ਕਹਿਣਾ ਸੀ। ਇੰਨੇ ਚਿਰ ਬਾਅਦ ਸਾਡੇ ਘਰ ਬੱਚੇ ਨੇ ਆਉਣਾ ਸੀ ਤੇ ਦੋਸਤੋ, ਪੂਰੇ ਨੌ ਮਹੀਨਿਆਂ ਬਾਅਦ ਮੈਂ ਇੱਕ ਸੋਹਣੇ ਜਿਹੇ ਮੁੰਡੇ ਨੂੰ ਜਨਮ ਦਿੱਤਾ। ਮੇਰੀ ਸੱਸ ਰੱਬ ਦੇ ਮੂਹਰੇ ਅਰਦਾਸਾਂ ਕਰ ਰਹੀ ਸੀ, ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੇ ਕਿਹਾ ਕਿ ਮੁੰਡਾ ਦਿੱਤਾ ਰੱਬਾ, ਹੁਣ ਕੁੜੀ ਨਾ ਦੇਵੀਂ। ਜਦੋਂ ਮੇਰੀ ਸੱਸ ਨੂੰ ਪਤਾ ਲੱਗਾ ਕਿ ਮੁੰਡੇ ਨੇ ਜਨਮ ਲਿਆ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਮੇਰੇ ਦਿਓਰ ਨੂੰ ਖੁਸ਼ੀ ਦੀ ਖਬਰ ਦਿੱਤੀ ਗਈ, ਜੋ ਮੇਰਾ ਘਰ ਵਾਲਾ ਨਹੀਂ ਦੇ ਸਕਿਆ ਸੀ। ਅਸੀਂ ਹਸਪਤਾਲ ਤੋਂ ਘਰ ਆ ਗਏ ਸੀ ਤੇ ਮੇਰਾ ਦਿਓਰ ਮੇਰੇ ਮੁੰਡੇ ਨੂੰ ਬਹੁਤ ਲਾਡ ਕਰ ਰਿਹਾ ਸੀ। ਇੱਕ ਦਿਨ ਮੇਰੀ ਸੱਸ ਕਹਿਣ ਲੱਗੀ, ਰੋਹਨ ਦਾ ਹੁਣ ਅਸੀਂ ਵਿਆਹ ਕਰ ਦੇਣਾ, ਉਸ ਦੇ ਵਿਆਹ ਦੀ ਉਮਰ ਹੋ ਗਈ ਹੈ। ਇਹ ਸੁਣ ਕੇ ਮੇਰਾ ਦਿਲ ਡੋਲ ਗਿਆ ਸੀ। ਉਸ ਵਾਸਤੇ ਕੁੜੀ ਦੇਖੀ ਗਈ ਤੇ ਉਸ ਦਾ ਰਿਸ਼ਤਾ ਪੱਕਾ ਹੋ ਗਿਆ। ਮੇਰੇ ਘਰ ਵਾਲੇ ਨੇ ਅਗਲੇ ਮਹੀਨੇ ਆਉਣਾ ਸੀ, ਇਸ ਲਈ ਉਸ ਦੇ ਆਉਣ ਦੇ ਉੱਤੇ ਹੀ ਉਹਨਾਂ ਦਾ ਵਿਆਹ ਰੱਖ ਦਿੱਤਾ ਸੀ। ਦੋਸਤੋ, ਮੇਰੇ ਦਿਓਰ ਦਾ ਵਿਆਹ ਹੋ ਗਿਆ, ਉਸ ਦੀ ਘਰਵਾਲੀ ਘਰ ਆ ਗਈ। ਪਹਿਲਾਂ ਪਹਿਲਾਂ ਤਾਂ ਉਸ ਦੀ ਘਰਵਾਲੀ ਸਾਡੇ ਨਾਲ ਬਿਲਕੁਲ ਠੀਕ ਠਾਕ ਰਹੀ। ਉਹ ਜਦੋਂ ਦੇਖਦੀ ਹੁੰਦੀ ਸੀ ਕਿ ਉਹ ਮੇਰੇ ਹੀ ਮੁੰਡੇ ਨੂੰ ਬਹੁਤ ਲਾਡ ਕਰਦਾ ਅਤੇ ਮੈਨੂੰ ਵੀ ਬਹੁਤ ਬੁਲਾਉਂਦਾ, ਤਾਂ ਉਸਨੇ ਸਾਡੇ ਵਿੱਚ ਫਰਕ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਉਹ ਮੇਰੇ ਨਾਲ ਲੜਨ ਲੱਗ ਪਈ। ਉਸ ਤੋਂ ਬਿਨਾਂ ਮਤਲਬ ਤੋਂ ਉਹ ਹਮੇਸ਼ਾ ਲੜਦੀ ਰਹਿੰਦੀ। ਰੋਹਨ ਨੇ ਉਸ ਨੂੰ ਬਹੁਤ ਵਾਰੀ ਕਿਹਾ ਸੀ ਕਿ ਤੂੰ ਬਿਨਾਂ ਮਤਲਬ ਤੋਂ ਭਾਬੀ ਨਾਲ ਕਿਉਂ ਲੜਦੀ ਆਂ, ਆਖਰ ਤੈਨੂੰ ਕੀ ਚਾਹੀਦਾ ਤੈਨੂੰ? ਤਾਂ ਹੀ ਉਹ ਉਲਟ ਉਸ ਨੂੰ ਕਹਿ ਦਿੰਦੀ ਕਿ ਤੇਰਾ ਜ਼ਿਆਦਾ ਦਿਲ ਕਰਦਾ ਤਾਂ ਜਾ ਕੇ ਰਹਿ ਲੈ ਆਪਣੀ ਭਾਬੀ ਨਾਲ, ਮੈਨੂੰ ਵਿਆਹ ਕੇ ਕਿਉਂ ਲਿਆਂਦਾ ਸੀ ਮੇਰੀ ਜ਼ਿੰਦਗੀ ਖਰਾਬ ਕਰਨ ਲਈ? ਮੈਨੂੰ ਤਾਂ ਤੁਹਾਡੇ ਦੋਨਾਂ ਦਾ ਚੱਕਰ ਲੱਗਦਾ। ਅਤੇ ਉਸ ਨੇ ਉਸ ਦੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ, ਕਿਉਂਕਿ ਰੋਹਨ ਨੇ ਮੈਨੂੰ ਉਸ ਦਿਨ ਤੋਂ ਬਾਅਦ ਕਦੀ ਹੱਥ ਨਹੀਂ ਲਾਇਆ ਸੀ। ਤਾਂ ਮੈਂ ਉਸ ਨੂੰ ਝਿੜਕਾਂ ਮਾਰੀਆਂ ਕਿ ਤੂੰ ਥੱਪੜ ਕਿਉਂ ਮਾਰਿਆ ਆਪਣੀ ਘਰਵਾਲੀ ਦੇ?
ਅਤੇ ਫਿਰ ਦੋਸਤੋ, ਉਸ ਦੀ ਘਰਵਾਲੀ ਸਾਡੇ ਨਾਲੋਂ ਅਲੱਗ ਹੋ ਗਈ, ਆਪਣੀ ਰੋਟੀ ਅਲੱਗ ਬਣਾਉਂਦੀ ਅਤੇ ਹੁਣ ਅਸੀਂ ਆਪਣੀ ਅਲੱਗ ਬਣਾਉਂਦੇ ਅਤੇ ਖਾਂਦੇ। ਮੇਰੀ ਸੱਸ ਹੀ ਰੋਹਨ ਦੇ ਨਾਲ ਰਹਿੰਦੀ ਸੀ, ਕਿਉਂਕਿ ਉਹ ਆਪਣੇ ਛੋਟੇ ਪੁੱਤ ਨਾਲ ਰਹਿ ਕੇ ਬਹੁਤ ਖੁਸ਼ ਸੀ। ਇਹ ਸਭ ਚੰਗਾ ਨਹੀਂ ਲੱਗ ਰਿਹਾ ਸੀ। ਰੋਹਨ ਨੂੰ ਵੀ ਇਹ ਗੱਲ ਵਧੀਆ ਨਹੀਂ ਲੱਗ ਰਹੀ ਸੀ ਕਿ ਇੱਕ ਘਰ ਵਿੱਚ ਦੋ ਚੁੱਲ੍ਹੇ ਨੇ। ਉਸ ਨੇ ਆਪਣੀ ਘਰਵਾਲੀ ਨੂੰ ਪਿਆਰ ਨਾਲ ਸਮਝਾਇਆ। ਇੱਕ ਮਹੀਨਾ ਉਹ ਅਲੱਗ ਰਹੇ ਅਤੇ ਫਿਰ ਉਸ ਤੋਂ ਬਾਅਦ ਉਸ ਦੀ ਘਰਵਾਲੀ ਨੂੰ ਪਤਾ ਨਹੀਂ ਕੀ ਹੋਇਆ ਅਤੇ ਉਹ ਫਿਰ ਇਕੱਠੇ ਰਹਿਣ ਨੂੰ ਮੰਨ ਗਏ। ਹੁਣ ਉਸ ਦੀ ਘਰਵਾਲੀ ਬਹੁਤ ਵਧੀਆ ਤਰੀਕੇ ਦੇ ਨਾਲ ਬੁਲਾਉਂਦੀ ਆ ਅਤੇ ਮੇਰੇ ਮੁੰਡੇ ਨੂੰ ਵੀ ਬਹੁਤ ਲਾਡ ਕਰਦੀ ਆ। ਪਤਾ ਨਹੀਂ ਰੋਹਨ ਨੇ ਉਸ ਨੂੰ ਕੀ ਕਿਹਾ, ਉਹ ਤਾਂ ਬਿਲਕੁਲ ਹੀ ਪਿਘਲ ਗਈ ਸੀ। ਹੁਣ ਅਸੀਂ ਦੋਨੋਂ ਜਣੀਆਂ ਰਲ ਮਿਲ ਕੇ ਰਹਿੰਦੀਆਂ ਅਤੇ ਬਹੁਤ ਹੀ ਖੁਸ਼ ਹਾਂ। ਇਕੱਠੀਆਂ ਬਾਜ਼ਾਰ ਜਾਂਦੀਆਂ ਅਤੇ ਦੀਪ ਵੀ ਬਹੁਤ ਖੁਸ਼ ਹੁੰਦੇ ਨੇ। ਮੇਰਾ ਘਰ ਵਾਲਾ ਵੀ ਹੁਣ ਇੱਥੇ ਹੀ ਕੰਮ ਕਰਦਾ ਅਤੇ ਮੇਰੇ ਕੋਲ ਹੀ ਰਹਿੰਦਾ। ਦੋਸਤੋ, ਹੁਣ ਅਸੀਂ ਦੋਨੋਂ ਪਰਿਵਾਰ ਬਹੁਤ ਖੁਸ਼ੀ-ਖੁਸ਼ੀ ਰਹਿੰਦੇ ਹਾਂ ਅਤੇ ਇਕੱਠੇ ਰਹਿੰਦੇ ਹਾਂ। ਸਾਰੇ ਕਮਾਉਂਦੇ ਹਾਂ ਅਤੇ ਖਾਂਦੇ ਹਾਂ ਅਤੇ ਰਲ ਕੇ ਰਹਿੰਦੇ ਹਾਂ। ਇਹ ਸੀ ਇੱਕ ਕਹਾਣੀ ਜੋ ਮੈਂ ਤੁਹਾਨੂੰ ਸੁਣਾਈ। ਅਗਰ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਨੂੰ ਲਾਈਕ ਅਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਤੇ ਹਮੇਸ਼ਾ ਆਪਣੇ ਪਿਆਰ ਦੀ, ਆਪਣੇ ਪਰਿਵਾਰ ਦੀ ਕਦਰ ਕਰੋ, ਹਮੇਸ਼ਾ ਮਿਲ ਕੇ ਰਹੋ। ਮਿਲਦੇ ਹਾਂ ਬਹੁਤ ਹੀ ਜਲਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।